ਜੇ ਕੋਈ ਸਵਾਲ ਹੈ, ਜਵਾਬ ਹੈ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਔਨ the spot ਤੁਹਾਨੂੰ ਮਿਲੂਗਾ ਹੱਲ, ਹੱਲ ਮਿਲੂਗਾ ਔਨ the spot. ਤੇ ਹੋਰ ਸੁਣਾਓ, ਕਿੱਦਾਂ ਚੱਲ ਰਹੀ ਹੈ ਜ਼ਿੰਦਗੀ? ਮਾਰਕੀਟ ਤਾਂ ਫਿਲਹਾਲ ਸਾਈਡਵੇਜ਼ ਹੀ ਚੱਲੀ ਜਾਂਦੀ ਹੈ ਤੇ ਨਾ ਅਪ ਜਾਂਦੀ ਹੈ ਨਾ ਡਾਊਨ ਜਾਂਦੀ ਹੈ, ਬਸ ਇੱਕ ਥਾਂ ਸਸਟੇਨ ਹੋ ਰਹੀ ਹੈ ਤੇ ਅਪ ਸਾਈਡ ਦਾ ਮੂਵ ਕਰਨ ਨੂੰ ਚਾਹ ਰਹੀ ਹੈ। ਕਦੋਂ ਅਪ ਵਾਲੀ ਕੈਂਡਲ ਬਣ ਜੇ ਕੋਈ ਪਤਾ ਨਹੀਂ। ਜਿਹੜੀ ਗੱਲ ਆ ਆਪਸ਼ਨ ਚੇਨ ਦੀ, ਸੈਲਰ ਪੁੱਟ ਜਿਹੜੇ ਵੀ ਹੈਗੇ ਆ, ਪਤਾ ਨਹੀਂ ਕਦੋਂ ਪੈਰ ਛੱਡ ਕੇ ਭੱਜ ਜਾਣ, ਸਭ ਇੱਕ ਪਾਸਾ ਹੋ ਜਾਊਗਾ ਤੇ ਕਦੋਂ ਐਂ ਨਹੀਂ ਪਤਾ ਵੀ ਛੇਤੀ ਨਿਫਟੀ 25,000 ਟੱਪ ਜੇ, ਕਿਉਂਕਿ ਟਾਈਮ ਹੈ, ਇੱਕ ਟਾਈਮ ਪੀਰੀਅਡ ਹੁੰਦਾ ਹਰੇਕ ਮਾਰਕੀਟ ਦਾ ਵੀ ਇੰਨਾ ਚਿਰ ਇਹਨੇ ਡਾਊਨ ਰਹਿਣਾ। ਉਹ ਰਹਿ ਚੁੱਕੀ, ਹੁਣ ਇਹਨੂੰ ਲਗਭਗ ਹੋ ਗਏ ਹੋਣਗੇ ਇੱਕ ਮਹੀਨੇ ਦੇ ਕਰੀਬ, ਦਸੰਬਰ ਦੀ ਡਾਊਨ ਚੱਲੀ ਜਾਂਦੀ ਹੈ ਤੇ ਕਦੋਂ ਇਹ ਅਪ ਜਾ ਵੜੇ। ਹੁਣ ਫਰਵਰੀ ਦਾ ਫਸਟ ਮੰਥ ਆ ਗਿਆ, ਤਕਰੀਬਨ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਵੀ ਇਹ ਡਾਊਨ ਚੱਲੀ ਜਾਂਦੀ ਨੂੰ, ਤੇ ਕਦੋਂ ਰੇਜ਼ਿੰਗ ਆ ਜੇ ਤੇ ਪਤਾ ਨਹੀਂ ਲੱਗਣਾ। ਇੱਕੇ ਦਮ ਇੱਕ ਕੈਂਡਲ ਦੇ ਵਿੱਚ ਰਿਕਵਰ ਹੋਊਗੀ ਜਦੋਂ ਵੀ ਹੋਈ, ਇੱਕ ਦੋ ਕੈਂਡਲ ਦੇ ਵਿੱਚ ਮੇਰੇ ਹਿਸਾਬ ਨਾਲ, ਕਿਉਂਕਿ ਕਈ ਵਾਰ ਇਹੋ ਜਿਹੀ ਸਿਚੁਏਸ਼ਨ ਬਣ ਜਾਂਦੀ ਹੈ ਮਾਰਕੀਟ 'ਚ do or ਡਾਈ ਵਾਲੀ, ਮਤਲਬ ਵੀ ਜੇ ਇੱਥੋਂ ਥੱਲੇ ਗਈ ਤਾਂ ਬਹੁਤ ਵੱਡਾ ਫਾਲ ਹੋਊਗਾ, ਜੇ ਅੱਪ ਗਈ ਤਾਂ ਬਹੁਤ ਉੱਪਰ ਤੱਕ ਜਾਊਗੀ। ਪਰ ਉਹ ਕੀ ਹੁੰਦਾ, ਲੋਕਾਂ ਦੀ ਆਪਾਂ ਐਕਸੈਪਟੈਂਸ ਤੋਂ ਪਾਸੇ ਹਟ ਕੇ ਕੇਰਾਂ ਉੱਥੇ ਹੀ ਰੁਕ ਜਾਂਦੀ, ਵੱਡੀ ਕੈਂਡਲ ਬਣਾ ਦਿੰਦੀ, ਫਿਰ ਬਰਾਬਰ ਇੱਕ ਹੋਰ ਕੈਂਡਲ ਬਣਾ ਦਿੰਦੀ ਓਡੀ, ਉਸੇ ਜਗ੍ਹਾ ਦੇ ਉੱਤੇ ਆ ਕੇ ਫੇਰ ਖੜ੍ਹ ਜਾਂਦੀ ਹੈ। ਹੌਲੀ ਹੌਲੀ ਦੇਖਦੇ ਹਾਂ ਫਰਵਰੀ 'ਚ ਜੇ ਟਰੰਪ ਵਰਗਿਆਂ ਨੇ ਨਾ ਕੋਈ ਵੱਡਾ ਸੱਪ ਕੱਢਿਆ ਤਾਂ ਹੋ ਸਕਦਾ ਵੀ ਕੈਂਡਲ ਵੱਡੀ ਬਣ ਜੇ। ਤਾਂ ਸਕੈਲਪਰ 'ਤੇ ਜਿਹੜੇ ਇੰਟਰਡੇ ਕਰਦੇ ਆ ਉਹਨਾਂ ਨੂੰ ਤਾਂ ਵੱਡੀ ਜਾਂ ਛੋਟੀ ਕੈਂਡਲ ਬਣਨ ਦਾ ਕੋਈ ਉਹ ਨਹੀਂ ਹੁੰਦਾ, ਉਹਨਾਂ ਨੇ ਤਾਂ ਆਪਦਾ ਪੈਸਾ ਕੱਢਣਾ ਹੁੰਦਾ ਵੀ ਜਿੰਨੇ ਵੀ 50 ਪੁਆਇੰਟ 100 ਪੁਆਇੰਟ, ਉਹਦਾ ਕੋਈ ਚੱਕਰ ਨਹੀਂ। ਫੰਡਾਮੈਂਟਲ ਦੇ ਹਿਸਾਬ ਨਾਲ ਜਿਹੜਾ ਬੰਦਾ ਇਨਵੈਸਟ ਜਾਂ ਟਰੇਡ ਕਰਦਾ ਤੇ ਉਸੇ ਨੂੰ ਫਰਕ ਪੈਂਦਾ। ਦੇਖਦੇ ਹਾਂ, ਬਾਕੀ ਤੁਹਾਡੇ ਨਾਲ ਹੀ ਹੈ। ਤੇ ਚੰਗਾ ਲੱਗਿਆ ਤਾਂ ਲਾਈਵ ਸ਼ੇਅਰ ਕਰ ਦਿਓ, ਤੇ ਜੇ ਕੋਈ ਸਵਾਲ ਜਵਾਬ ਹੋਇਆ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਤਾਂ ਮੈਂ ਸੈਕਿੰਡ ਵਾਰ ਫੇਰ ਲਾਈਵ ਹੋ ਕੇ ਤੁਹਾਨੂੰ ਉਸੇ ਗੱਲ ਦਾ ਜਵਾਬ ਦੇ ਕੇ ਜਾਊਂਗਾ।